ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕੌਣ ਸੀ ਬਾਬਾ ਅਟੱਲ ਰਾਏ, ਕਿਉਂ ਝੱਲਣਾ ਪਿਆ ਸੀ ਉਹਨਾਂ ਨੂੰ ਗੁਰੂ ਸਾਹਿਬ ਦਾ ਗੁੱਸਾ। ਆਓ ਜਾਣਦੇ ਹਾਂ ਇਹਨਾਂ ਦੇ ਬਾਰੇ। ਦੋਸਤੋ, ਜਦੋਂ ਅਸੀਂ ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਲਈ ਜਾਂਦੇ ਹਾਂ ਤਾਂ ਸਾਨੂੰ ਇੱਕ ਕਈ ਮੰਜ਼ਿਲਾ ਗੁਰਦੁਆਰੇ ਵਾਂਗ ਇਮਾਰਤ ਦਿਖਾਈ ਦਿੰਦੀ ਹੈ, ਜੋ ਦੇਖਣ ਵਿੱਚ ਕਾਫੀ ਉੱਚੀ ਹੈ। ਇਸ ਇਮਾਰਤ ਦਾ ਇਤਿਹਾਸ ਬਾਬਾ ਅਟੱਲ ਰਾਏ ਜੀ ਨਾਲ ਜੁੜਿਆ ਹੋਇਆ ਹੈ। ਬਾਬਾ ਅਟੱਲ ਰਾਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਸੁਪੁੱਤਰ ਅਤੇ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਸਨ। ਬਾਬਾ ਅਟੱਲ ਰਾਏ ਜੀ ਦਾ ਜਨਮ ਸੋਲਾਂ ਸੌ ਉੱਨੀ ਈਸਵੀ ਨੂੰ ਮਾਤਾ ਨਾਨਕੀ ਦੇ ਕੁੱਖੋਂ ਅੰਮ੍ਰਿਤਸਰ ਵਿਖੇ ਹੋਇਆ। ਬਾਬਾ ਅਟੱਲ ਰਾਏ ਬਚਪਨ ਤੋਂ ਹੀ ਜੋਗੀ ਜਾਂ ਸਾਧੂ ਸੁਭਾਅ ਦੇ ਸਨ। ਇਹੀ ਕਾਰਨ ਸੀ ਕਿ ਉਹਨਾਂ ਨੂੰ ਬਚਪਨ ਤੋਂ ਹੀ ਲੋਕ ਬਾਬਾ ਕਹਿਣ ਲੱਗ ਪਏ ਸਨ। ਬਾਬਾ ਅਟੱਲ ਜੀ ਨੇ ਆਪਣੀ ਮੁੱਢਲੀ ਸਿੱਖਿਆ ਬਾਬਾ ਬੁੱਢਾ ਜੀ ਕੋਲੋਂ ਪ੍ਰਾਪਤ ਕੀਤੀ ਸੀ। ਬਾਬਾ ਅਟੱਲ ਜੀ ਦੇ ਬਚਪਨ ਦੇ ਸਾਥੀ ਮੋਹਨ ਜੀ ਸਨ। ਉਹ ਇਕੱਠੇ ਖਿੱਦੋ ਖੂੰਡੀ ਖੇਡਿਆ ਕਰਦੇ ਸਨ, ਪਰ ਇੱਕ ਦਿਨ ਮੋਹਨ ਜੀ ਨੂੰ ਸੱਪ ਨੇ ਡੰਗ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਬਾਬਾ ਅਟੱਲ ਜੀ ਮੋਹਨ ਦੇ ਘਰ ਆਏ ਤਾਂ ਮਾਤਮ ਛਾਇਆ ਹੋਇਆ ਸੀ। ਬਾਬਾ ਅਟੱਲ ਰਾਏ ਜੀ ਨੇ ਆਪਣੀ ਖੂੰਡੀ ਦੇ ਨਾਲ ਮੋਹਨ ਜੀ ਨੂੰ ਹਿਲਾਇਆ ਅਤੇ ਕਿਹਾ, ਮਚਲਿਆ ਹੋਇਆ ਕਿਉਂ ਪਿਆ ਹੈ, ਸਾਡੀ ਬਾਜੀ ਦੇ। ਜਿਸ ਤੋਂ ਬਾਅਦ ਅਚਾਨਕ ਮੋਹਨ ਉੱਠ ਖੜ੍ਹਾ ਹੋਇਆ। ਇਸ ਘਟਨਾ ਤੋਂ ਬਾਅਦ ਮੋਹਨ ਦੇ ਮਾਤਾ-ਪਿਤਾ ਬਹੁਤ ਖੁਸ਼ ਹੋਏ। ਇਸ ਮਗਰੋਂ ਇਹ ਗੱਲ ਸੰਗਤਾਂ ਰਾਹੀਂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਕੋਲ ਪਹੁੰਚੀ ਤਾਂ ਗੁਰੂ ਸਾਹਿਬ ਬਹੁਤ ਨਾਰਾਜ਼ ਹੋਏ, ਕਿਉਂਕਿ ਸਿੱਖ ਪੰਥ ਵਿੱਚ ਕਰਾਮਾਤ ਕਹਿਰ ਦੇ ਬਰਾਬਰ ਹੈ। ਇਸ ਲਈ ਕਿਸੇ ਵੀ ਗੁਰੂ ਨੇ ਕਰਾਮਾਤ ਜਾਂ ਕਰਮ ਕਾਂਡ ਨਹੀਂ ਕੀਤਾ। ਜਦੋਂ ਬਾਬਾ ਅਟੱਲ ਰਾਏ ਜੀ ਨੇ ਆਪਣੇ ਪਿਤਾ ਜੀ ਦਾ ਕ੍ਰੋਧ ਦੇਖਿਆ ਤਾਂ ਉਹ ਸਿਰ ਝੁਕਾ ਕੇ ਗੁਰੂ ਦਰਬਾਰ ਵਿੱਚੋਂ ਬਾਹਰ ਚਲੇ ਗਏ। ਇਸ ਤੋਂ ਬਾਅਦ ਬਾਬਾ ਅਟੱਲ ਜੀ ਨੇ ਇੱਕ ਉਜਾੜ ਥਾਂ ਤੇ ਜਾ ਕੇ ਸਮਾਧੀ ਲਗਾ ਲਈ ਅਤੇ ਅੱਠ ਵਰ੍ਹੇ ਗਿਆਰਾਂ ਮਹੀਨਿਆਂ ਦੀ ਉਮਰ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ।